ਹੁਣ ਸਾਰੇ ਬੈਂਕ ਨਾਲ ਰਿਲੇਟਡ ਕੰਮ ਤੁਹਾਡੇ ਘਰੇ ਬੈਠੇ ਬਿਠਾਏ ਹੋ ਜਾਣਗੇ, ਤੁਹਾਨੂੰ ਬੈਂਕ ਦੇ ਗੇੜੇ ਮਾਰਨ ਦੀ ਲੋੜ ਨਹੀਂ ਹੈਗੀ। ਕਿੱਦਾਂ ਹੋਣੇ ਆ ਉਹ ਵੀ ਤੁਹਾਨੂੰ ਦੱਸਣਾ ਵੀਡੀਓ ਦੇ ਵਿੱਚ, ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰਕੇ ਰੱਖ ਲਿਓ, ਕਿਉਂਕਿ ਮੈਂ ਇਦਾਂ ਦੀਆਂ ਜਾਣਕਾਰੀਆਂ ਹਰ ਰੋਜ਼ ਲੈ ਕੇ ਆਉਂਦਾ ਨਾ। ਕਈ ਵਾਰ ਤਾਂ ਆਪਾਂ ਨੂੰ ਪ੍ਰੋਬਲਮ ਇਹ ਵੀ ਝੱਲਣੀ ਪੈਂਦੀ ਹੈ ਕਿ ਕਿਸੇ ਵੀ U P I app ਦੇ ਵਿੱਚ ਆਪਾਂ ਆਪਣਾ ਬੈਲੈਂਸ ਚੈੱਕ ਕਰਦੇ ਹਾਂ, ਪਰ ਬੈਂਕ ਦਾ ਸਰਵਰ ਡਾਊਨ ਹੋਣ ਕਰਕੇ ਆਪਾਂ ਨੂੰ ਉਹ ਬੈਲੈਂਸ ਜਿਹੜਾ ਨਹੀਂ ਦੱਸਦਾ। ਬਹੁਤ ਸਾਰਿਆਂ ਨਾਲ ਇਹ ਚੀਜ਼ ਹੋਈ ਹੋਣੀ, ਜਿਨ੍ਹਾਂ ਨਾਲ ਹੋਈ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਨੂੰ ਬਹੁਤ ਜ਼ਿਆਦਾ ਵੇਟ ਕਰਨੀ ਪੈਂਦੀ ਆ ਤੇ ਕਈ ਵਾਰ ਆਪਾਂ ਨੂੰ ਬੈਲੈਂਸ ਚੈੱਕ ਕਰਨਾ ਬਹੁਤ ਜ਼ਰੂਰੀ ਹੁੰਦਾ, ਜਾਂ ਫਿਰ ਕੋਈ ਚੈੱਕ ਬੁੱਕ ਅਪਲਾਈ ਕਰਨੀ ਆ, ਜਾਂ ਫਿਰ ਕੋਈ ਬੈਂਕ ਰਿਲੇਟਡ ਹੋਰ ਇਸ਼ੂ ਹੈਗਾ ਉਹਨੂੰ ਸੋਲਵ ਕਰਾਉਣਾ, ਕੋਈ ਆਪਣਾ ਏ ਟੀ ਐਮ ਡਿੱਗ ਪਿਆ ਉਹਨੂੰ ਬੰਦ ਕਰਾਉਣਾ, ਬਲੌਕ ਕਰਾਉਣਾ, ਕੁਛ ਵੀ ਕਰਾਉਣਾਗਾ, ਤਾਂ ਮੈਂ ਤੁਹਾਡੇ ਨਾਲ ਨੰਬਰ ਜਿਹੜੇ ਸਾਂਝੇ ਕਰਨ ਲੱਗਾ ਤੇ ਨਾਲੇ ਤੁਹਾਨੂੰ ਲਾਈਵ ਪ੍ਰੂਫ ਵੀ ਵਿਖਾਉਣ ਲੱਗਿਆ ਕਿ ਕਿਸ ਤਰੀਕੇ ਆਪਾਂ ਬੈਲੈਂਸ ਚੈੱਕ ਕਰ ਸਕਦੇ ਹਾਂ, ਕਿਸ ਤਰੀਕੇ ਅਦਰ ਸਰਵਿਸ ਆ ਜਿਹੜੀਆਂ ਉਹ ਆਪਾਂ ਵੇਖ ਸਕਦੇ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਣੇ ਆ H D F C bank ਦਾ। ਤਾਂ ਕਰਨਾ ਕੀ ਹੈ, ਸਭ ਤੋਂ ਪਹਿਲਾਂ ਡਾਇਲਰ ਪੈਡ ਦੇ ਵਿੱਚ ਜਾਣਾਗਾ, ਇੱਕ ਨੰਬਰ ਟਾਈਪ ਕਰਨਾਗਾ ਜਿਹੜਾ ਕਿ ਹੈਗਾ ਅਠਾਰਾਂ ਸੌ ਦੋ ਸੌ ਸੱਤਰ ਤੇਤੀ ਤੇਤੀ। ਇਹਦੇ ਉੱਤੇ ਆਪਾਂ ਕਾਲ ਲਗਾ ਦੇਣੀ ਆ। ਕਾਲ ਲਗਾਉਣ ਤੋਂ ਬਾਅਦ ਜੇਕਰ ਆਪਾਂ ਇਹਨੂੰ ਡਿਸਕਨੈਕਟ ਕਰ ਦਿੰਦੇ ਆ, ਯਾਨੀ ਕਿ ਕੱਟ ਦਿੰਦੇ ਆ, ਤਾਂ ਇਹ ਆਪਾਂ ਨੂੰ ਬੈਲੈਂਸ ਆਪਣੇ ਜਿਹੜਾ ਕੀ ਆ ਫੋਨ ਦੇ ਉੱਤੇ ਮੈਸੇਜ ਰਾਹੀਂ ਤੁਰੰਤ ਦੱਸ ਦੂਗਾ। ਕਈ ਵਾਰ ਯੂ ਪੀ I app ਦੇ ਵਿੱਚ ਆਪਾਂ ਤੋਂ ਮੈਸੇਜ ਜਿਹੜਾ ਉਹ ਨਹੀਂ ਦੇਖਿਆ ਜਾਂਦਾ, ਜਾਂ ਫਿਰ ਆਪਣਾ ਸਰਵਰ ਡਾਊਨ ਹੁੰਦਾ, ਤਾਂ ਕਰਕੇ ਆਪਾਂ ਨੂੰ ਬੈਲੈਂਸ ਜਿਹੜਾ ਨਹੀਂ ਸ਼ੋ ਕਰਦਾ। ਤਾਂ ਦੇਖੋ ਉੱਪਰ ਜਿਹੜਾ H D F C bank ਦਾ ਮੈਸੇਜ ਵੀ ਆ ਗਿਆ ਵਿਦ ਆਪਣੇ ਸੈਕਿੰਡਾਂ ਦੇ ਵਿੱਚ, ਤੇ ਨਾਲ ਦੀ ਨਾਲ ਆਪਾਂ ਨੂੰ ਜਿਹੜਾ ਆਪਣਾ ਬੈਲੈਂਸ ਆ ਉਹ ਵੀ ਜਿਹੜਾ ਸ਼ੋ ਕਰਤਾ। ਜੇਕਰ ਤੁਹਾਡੇ ਕੋਈ ਹੋਰ ਅਦਰ ਅਦਰ ਬੈਂਕ ਨੇ ਤਾਂ ਉਹਨਾਂ ਦਾ ਵੀ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰੀਕੇ ਪਤਾ ਕਰਨਾ। ਉਹਨਾਂ ਦੇ ਵੀ ਅਲੱਗ-ਅਲੱਗ ਨੰਬਰ ਨੇ, ਤਾਂ ਸਿਰਫ ਤੁਹਾਨੂੰ ਡਾਇਲ ਕਰਨਾ ਪਊਗਾ, ਉਹਦੇ ਵਿੱਚ ਆਪਸ਼ਨਾਂ ਬੋਲਣਗੇ, ਉਹ ਤੁਹਾਨੂੰ ਸਿਲੈਕਟ ਕਰਨੀਆਂ ਪੈਣਗੀਆਂ, ਜਿਹੜੀ ਵੀ ਤੁਹਾਨੂੰ ਆਪਸ਼ਨ ਚਾਹੀਦੀ ਹੈ। ਯਾਨੀ ਕਿ ਜੇਕਰ ਤੁਸੀਂ ਏ ਟੀ ਐਮ ਬਲੌਕ ਕਰਵਾਉਣਾ, ਜਾਂ ਫਿਰ ਚੈੱਕ ਬੁੱਕ ਮੰਗਾਉਣੀ ਆ, ਜਾਂ ਫਿਰ ਕੋਈ ਹੋਰ ਅਦਰ ਇਸ਼ੂ ਆ ਉਹ ਸੋਲਵ ਕਰਵਾਉਣਾਗਾ, ਤਾਂ ਤੁਹਾਨੂੰ ਇਹ ਨੰਬਰ ਮੈਂ ਤੁਹਾਨੂੰ ਸਕਰੀਨ ਦੇ ਉੱਤੇ ਵੀ ਵਿਖਾ ਰਿਹਾ, ਐਕਸਿਸ ਬੈਂਕ ਦਾ, ਆਂਧਰਾ, ਇਲਾਹਾਬਾਦ, ਬੈਂਕ ਆਫ ਬੜੌਦਾ, ਮੈਂ ਕਹਿੰਦਾ ਕੁੱਲ ਮਿਲਾ ਕੇ ਸਾਰੇ ਬੈਂਕ ਨੇ, ਬਾਈ ਬੈਂਕਾਂ ਦੇ ਜਿਹੜੇ ਤੁਹਾਨੂੰ ਮੈਂ ਫੋਨ ਨੰਬਰ ਦੇ ਰਿਹਾਗਾ, ਜਿਨ੍ਹਾਂ ਦੇ ਵਿੱਚ ਜਿਹਨਾਂ ਦੇ ਤਾਂ ਇਕੱਲਾ ਬੈਲੈਂਸ ਦੱਸ ਰਹੇ ਆ, ਕਈਆਂ ਦੇ ਵਿੱਚ ਸਿਰਫ ਇਕੱਲਾ ਬੈਲੈਂਸ ਦੱਸ ਰਹੇ ਆ। ਜਦੋਂ ਤੁਸੀਂ ਕਾਲ ਕਰੋਗੇ ਕਾਲ ਡਿਸਕਨੈਕਟ ਹੋ ਕੇ ਤੁਹਾਨੂੰ ਬੈਲੈਂਸ ਦੱਸ ਦਿਆ ਕਰੂਗਾ। ਤਾਂ ਕਈਆਂ ਦੇ ਵਿੱਚ ਪੂਰੀ ਨੌਲੇਜ ਦਿੰਦੇ ਆ, ਪੂਰੀ ਜਾਣਕਾਰੀ ਦਿੰਦੇ ਆ। ਯਾਨੀ ਕਿ ਜੇਕਰ ਤੁਸੀਂ ਐਸ ਬੀ I ਨੂੰ ਫੋਨ ਲਾਓਗੇ ਤਾਂ ਐਸ ਬੀ I ਦੇ ਵਿੱਚ ਪੂਰੀ ਇਕੱਲੀ ਇਕੱਲੀ ਗੱਲ ਜਿਹੜੀ ਆ ਦੱਸਣਗੇ, ਪਹਿਲਾਂ ਤੁਹਾਡਾ ਕਿ ਤੁਸੀਂ ਕਿਹੜੀ ਭਾਸ਼ਾ ਸਿਲੈਕਟ ਕਰਨੀ ਹੈ, ਇਹ ਤੋਂ ਬਾਅਦ ਕਿਹੜੀ ਸਰਵਿਸ ਲੈਣੀ ਚਾਹੁੰਦੇ ਹੋਗੇ। ਤਾਂ ਇੱਦਾਂ ਦੀਆਂ ਚੀਜ਼ਾਂ ਹਰ ਵਾਰੀ ਜਿਹੜੀਆਂ ਤੁਹਾਨੂੰ ਇਹਦੇ ਤੇ ਦਿਖਾਉਣੀਆਂ। ਤਾਂ ਛੋਟੇ-ਮੋਟੇ ਕੰਮਾਂ ਲਈ ਤੁਹਾਨੂੰ ਬੈਂਕ ਜਾਣ ਦੀ ਲੋੜ ਨਹੀਂ, ਕਿਉਂਕਿ ਬੈਂਕ ਦੇ ਵਿੱਚ ਆਪਾਂ ਨੂੰ ਆਖਦੇ ਆ ਕਿ ਸਾਡਾ ਸਰਵਰ ਨਹੀਂ ਕੰਮ ਕਰ ਰਿਹਾ, ਸਾਡਾ ਸਿਸਟਮ ਨਹੀਂ ਚੱਲਿਆ। ਤਾਂ ਇਹਨਾਂ ਸਿਸਟਮਾਂ ਤੋਂ ਬਚਣ ਖਾਤਰ, ਛੋਟੇ-ਮੋਟੇ ਕੰਮਾਂ ਖਾਤਰ ਤੁਸੀਂ ਆਹ ਨੰਬਰ ਆ ਜਿਹੜੇ ਨੋਟ ਕਰਕੇ ਰੱਖ ਲਓ, ਵੀਡੀਓ ਵੀ ਸੇਵ ਕਰਕੇ ਰੱਖ ਲਓ, ਕਿਉਂਕਿ ਤੁਹਾਡੇ ਜਿਹੜਾ ਕੰਮ ਆਉਣ ਵਾਲੀ ਚੀਜ਼ ਹੈਗੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਦਿਓ।